60, ਠੀਕ ਹੈ।
ਹਾਂਜੀ। ਅੱਜ ਅਸੀਂ ਪੰਜਾਬ ਦੇ ਮਸ਼ਹੂਰ ਗਾਇਕ ਔਰ ਸਮਾਜ ਸੇਵੀ ਔਰ ਮਹਾਨ ਸਪੂਤ ਔਰ ਪੰਜਾਬ ਦੇ ਮਹਾਨ ਵਸਨੀਕ ਸ਼੍ਰੀ ਕੰਠ ਜੀ ਦੇ ਨਾਲ ਉਹਨਾਂ ਦੇ ਦਫ਼ਤਰ ਦੇ ਵਿੱਚ ਪਹੁੰਚੇ ਹਾਂ ਅਤੇ ਸਾਡੇ ਵਾਸਤੇ ਇੱਕ ਬਹੁਤ ਸੁਭਾਗ ਵਾਲੀ ਗੱਲ ਹੈ ਕਿ ਅਸੀਂ ਰਿਸ਼ਤੇਦਾਰ ਵੀ ਨਿਕਲੇ ਹਾਂ ਔਰ ਮਿੱਤਰ ਵੀ ਨਿਕਲੇ ਹਾਂ, ਇੱਕ ਕਾਲਜ ਪੜ੍ਹੇ ਵੀ ਹਾਂ ਔਰ ਪਰਿਵਾਰ ਸਾਰੇ ਨੂੰ ਮਿਲੇ ਹਾਂ। ਸਾਡੀਆਂ ਬਹੁਤ ਮੁਹੱਬਤ ਦੀਆਂ ਗੱਲਾਂ ਹੋਈਆਂ ਔਰ ਅਸੀਂ ਜੋ ਮੇਰੀਆਂ ਕਿਤਾਬਾਂ ਲਿਖੀਆਂ ਗਈਆਂ ਹਨ, ਮਹਾਰਾਜ ਨੇ ਲਿਖਾਈਆਂ ਹਨ, 260 ਦੇ ਵਿੱਚ ਗਿਣਤੀ ਹੈ ਉਹਨਾਂ ਦੀ। ਔਰ ਅਸੀਂ ਉਹਨਾਂ ਵਿੱਚੋਂ ਦੋ ਕਿਤਾਬਾਂ, ਕੌਮ ਤਰੱਕੀ ਕਿਵੇਂ ਕਰੇ ਅਤੇ ਰੰਗਲਾ ਪੰਜਾਬ, ਅਸੀਂ ਕੰਠ ਸਾਹਿਬ ਜੀ ਨੂੰ ਅਸੀਂ ਭੇਟ ਕਰ ਰਹੇ ਹਾਂ।
Thank you ਜੀ, thank you.
ਔਰ ਅਸੀਂ ਸ਼ੁਭ ਇੱਛਾਵਾਂ ਇਹਨਾਂ ਦੀਆਂ ਚਾਹੁੰਦੇ ਹਾਂ, ਬਜ਼ੁਰਗਾਂ ਦੀਆਂ, ਪਿਤਾ ਜੀ ਨਾਲ ਖੜ੍ਹੇ ਹਨ। ਔਰ ਅਰਦਾਸ ਕਰਦੇ ਹਾਂ ਕਿ ਸ਼ੁਭ ਇੱਛਾਵਾਂ ਹੋਣਗੀਆਂ ਵੱਡਿਆਂ ਦੀਆਂ ਔਰ ਨਾਲ ਸੱਜਣਾਂ ਦੀਆਂ, ਸਾਥੀਆਂ ਦੀਆਂ, ਪਿਆਰਿਆਂ ਦੀਆਂ। ਤਾਂ ਮੈਂ ਹੋਰ ਲਿਖਦਾ ਜਾਵਾਂਗਾ ਜ਼ਰੂਰ। ਕੰਠ ਸਾਹਿਬ ਜੀ ਨੂੰ ਅਰਦਾਸ ਹੈ ਕਿ ਦੋ ਲਫ਼ਜ਼ ਜ਼ਰੂਰ ਇਹ ਕਿਤਾਬਾਂ ਬਾਰੇ ਬੋਲਣ।
ਨਹੀਂ, ਬਹੁਤ ਬਹੁਤ ਧੰਨਵਾਦ ਜੀ। ਇੱਕ ਤਾਂ ਇਹ ਹੁੰਦਾ ਕਿ ਬੰਦਾ ਕਹਿੰਦਾ ਵੀ ਮੈਂ ਇੱਕ ਕਿਤਾਬ ਲਿਖੀ ਆ, ਦੋ ਕਿਤਾਬਾਂ ਲਿਖੀਆਂ, ਤੇ ਜਦੋਂ ਤੁਸੀਂ ਇਹ ਦੱਸਿਆ ਵੀ 260 ਕਿਤਾਬਾਂ ਤੁਸੀਂ ਲਿਖ ਸਕਦੇ ਆ ਜਾਂ ਲਿਖ ਦਿੱਤੀਆਂ, ਤੇ ਇਹਦੇ ਵਿੱਚ ਹੋਰ ਕੋਈ ਗੱਲ ਹੀ ਨਹੀਂ ਰਹਿ ਗਈ ਕਿ ਤੁਸੀਂ ਕਿੰਨੀ ਸਰਚ ਕੀਤੀ ਹੋਊ ਤੇ ਕਿੰਨੀ ਤੁਹਾਡੇ ਤੇ ਗੁਰੂ ਮਹਾਰਾਜ ਦੀ ਕਿਰਪਾ। ਇਹ ਆਕਾਸ਼ਬਾਣੀ ਹੈ ਵੀ ਕੋਈ ਆਮ ਨਹੀਂ ਲਿਖ ਸਕਦਾ। ਇਹ ਆਕਾਸ਼ਬਾਣੀ ਆਉਂਦੀ ਹੈ, ਮਾਲਕ ਬਖਸ਼ਿਸ਼ ਕਰਦਾ ਤੇ ਤੁਸੀਂ ਤਾਂ ਹੀ ਦੋ ਲਫ਼ਜ਼ ਲਿਖ ਸਕਦੇ ਆ। ਸੋ ਮੈਂ ਬੜਾ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ ਕਿ ਤੁਸੀਂ ਆਪਣੀਆਂ ਇਹ ਹੱਥ ਲਿਖਤ ਜਿਹੜੀਆਂ ਕਿਤਾਬਾਂ ਇਹ ਮੈਨੂੰ ਭੇਂਟ ਕੀਤੀਆਂ, ਮੈਂ ਜ਼ਰੂਰ ਇਹਨਾਂ ਨੂੰ ਪੜ੍ਹੂੰਗਾ ਤੇ ਅਮਲ ਵੀ ਕਰੂੰਗਾ। ਤੇ ਬੜਾ ਚੰਗਾ ਲੱਗਾ ਤੁਹਾਨੂੰ ਮਿਲ ਕੇ। ਸਰਦਾਰ ਦਵਿੰਦਰ ਸਿੰਘ ਜੀ ਰਤੂ ਸਾਹਿਬ, ਸਾਡੇ ਲਾਗੇ ਥੰਮਣ ਵਾਲਾ ਪਿੰਡ, ਇੱਥੋਂ ਆ, ਸਾਡੇ ਉੱਥੇ ਨਾਨਕੇ ਵੀ ਆ ਤੇ ਹਾਲੈਂਡ 'ਚ ਰਹਿੰਦੇ ਆ ਤੇ ਅੱਜ ਕੁਦਰਤੀ ਸਬੱਬ ਬਣਿਆ, ਇਹਨਾਂ ਨਾਲ ਮੁਲਾਕਾਤ ਹੋਈ ਆ। ਮੇਰੇ ਪਿਤਾ ਜੀ ਕਿਸ਼ਨ ਕਲੇਰ ਜੀ ਮੇਰੇ ਨਾਲ ਹੀ ਆ ਤੇ ਇਹਨਾਂ ਦੀਆਂ ਵੀ ਦੁਆਵਾਂ ਅਸੀਸਾਂ ਸਾਡੇ ਨਾਲ ਹਮੇਸ਼ਾ ਹੁੰਦੀਆਂ। ਸੋ ਇਹ ਮੈਂ ਜ਼ਰੂਰ ਪੜ੍ਹਾਂਗਾ ਜੀ ਤੇ ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ, ਬਹੁਤ ਸਾਰੀਆਂ ਤੁਹਾਨੂੰ ਸ਼ੁਭ ਕਾਮਨਾਵਾਂ ਜੀ, ਤੇ ਤੁਸੀਂ ਅੱਗੇ ਤੋਂ ਹੋਰ ਚੰਗਾ ਚੰਗਾ ਲਿਖੋ ਤੇ ਸਮਾਜ ਨੂੰ ਇੱਦਾਂ ਸੇਧ ਦਿੰਦੇ
ਜ਼ਰੂਰ ਕੰਠ ਸਾਹਿਬ ਜੀ, ਜ਼ਰੂਰ। ਅਸੀਂ ਸ਼ੁਭ ਇੱਛਾਵਾਂ ਔਰ ਜੋ ਤੁਸੀਂ ਸਾਡੇ ਤੇ ਆਸਾਂ ਰੱਖਦੇ ਹਾਂ, ਅਸੀਂ ਉਹ ਤੇ ਸੰਪੂਰਨ ਉਤਰਨ ਦੀ ਕੋਸ਼ਿਸ਼ ਕਰਾਂਗੇ। ਔਰ ਮੈਂ ਤੁਹਾਡੇ ਗੀਤ ਬਹੁਤ ਸੁਣੇ ਆ ਔਰ ਮੈਂ ਕਈ ਵਾਰੀ ਬੈਰਾਗ ਵਿੱਚ ਰੋਇਆ ਵੀ ਹਾਂ। ਜਿਹੜੇ ਕਿ ਗੀਤ, ਜਿਹੜੇ ਧਾਰਮਿਕ ਗੀਤ ਤੁਸੀਂ ਗਾਏ ਆ ਬਈ, ਉਹਨਾਂ ਦਾ ਤਾਂ ਜਿੱਦਾਂ ਦੇ ਲਿਖੇ ਵੀ ਆ ਔਰ ਗਾਏ ਵੀ ਆ, ਉੱਦਾਂ ਦੇ ਗੀਤ ਜਿਹੜੇ ਹੈਗੇ ਆ, ਉਹ ਹਰ ਇੱਕ ਬੰਦਾ ਨਾ ਗਾ ਸਕਦਾ, ਨਾ ਲਿਖ ਸਕਦਾ ਹੈ।
ਬਸ ਇਹ ਮਾਲਕ ਹੀ ਕਰਾ ਰਿਹਾ ਜੀ ਸਾਰਾ ਕੁਝ। ਮੈਨੂੰ ਨਾ ਡਿਵੋਸ਼ਨਲ ਗਾ ਕੇ ਬਹੁਤ ਆਨੰਦ ਮਿਲਦਾ। ਦੇਖੋ, ਮੈਂ ਬਹੁਤ ਸਾਰੇ ਕਮਰਸ਼ੀਅਲ ਗਾਣੇ ਗਾ ਲਏ ਆ।
ਹਾਂਜੀ।
ਠੀਕ ਹੈ, ਮਾਲਕ ਨੇ ਜੋ ਮੈਨੂੰ ਚਾਹੀਦਾ ਸੀ, ਸਭ ਕੁਝ ਮਾਲਕ ਨੇ ਮੈਨੂੰ ਦੇ ਦਿੱਤਾ, ਮੈਨੂੰ ਕੋਈ ਕਮੀ ਨਹੀਂ ਛੱਡੀ। ਪਰ ਹੁਣ ਮੈਨੂੰ ਲੱਗਦਾ ਹੁੰਦਾ ਕਿ ਵੀ ਮੈਂ ਨਾ ਕਿਤੇ ਸ਼ੁਕਰਾਨਾ ਕਰਾਂ। ਹਾਂਜੀ। ਮੈਨੂੰ ਸਾਈਕਲ ਤੋਂ ਗੱਡੀਆਂ ਤੱਕ ਲਿਆਂਦਾ, ਮਹਿਲਾਂ ਦੇ ਵਿੱਚ ਬਿਠਾਇਆ, ਤੇ ਮੈਨੂੰ ਸ਼ੁਕਰਾਨਾ ਕਰਨਾ ਚਾਹੀਦਾ।
ਵਾਹ ਜੀ, ਵਾਹ ਜੀ, ਵਾਹ।
ਹਾਂਜੀ। ਉਹ ਮਾਂ ਬਾਪ ਦੀ ਸ਼ਿਕਸ਼ਾ ਵੀ ਇਹ ਹੈ ਵੀ ਸ਼ੁਕਰਾਨਾ ਪੁੱਤ ਕਰਦੇ ਰਹਿਣਾ। ਹਾਂਜੀ। ਤੇ ਉਹ ਸ਼ੁਕਰਾਨੇ ਵਜੋਂ ਅਸੀਂ, ਉਹ ਮਾਲਕ ਮੇਰੇ ਤੋਂ ਗਵਾ ਰਿਹਾ, ਇੱਕ ਮੇਰੀ ਆਵਾਜ਼ ਵੀ ਉਦਾਂ ਦੀ ਆ, ਮੈਨੂੰ ਆਨੰਦ ਮਿਲਦਾ। ਹਾਂਜੀ। ਸੋਜ਼ ਮੇਰੀ ਆਵਾਜ਼ ਆ। ਹਾਂਜੀ। ਤੇ ਮੈਨੂੰ ਜਿਹੜਾ ਵੀ ਮੈਂ ਭਜਨ ਗਾਉਣਾ ਨਾ, ਉਹ ਮੈਨੂੰ ਆਨੰਦ ਬਹੁਤ ਮਿਲਦਾ। ਸੋ ਮਾਲਕ ਆਪਣੇ ਆਪ ਹੀ ਮੇਰੇ ਤੋਂ ਕਰਵਾ ਰਿਹਾ ਤੇ ਮੈਂ ਕਰੀ ਜਾ ਰਿਹਾ, ਤੇ ਸੰਗਤ ਵੱਲੋਂ ਬਹੁਤ ਸਾਰੀਆਂ ਦੁਆਵਾਂ, ਹਾਂਜੀ, ਅਸੀਸਾਂ ਮਿਲਦੀਆਂ।
ਬਹੁਤ ਵਧੀਆ ਜੀ, ਬਹੁਤ ਵਧੀਆ। ਦੂਸਰੀ, ਤੁਸੀਂ ਜੋ ਵਿਦੇਸ਼ਾਂ ਵਿੱਚ ਤੁਹਾਡੇ ਬਹੁਤ ਹੀ ਜ਼ਿਆਦਾ ਚਾਹਨੇ ਵਾਲੇ ਆ, ਖਾਸ ਕਰਕੇ ਮੇਰੇ ਇੱਕ ਮਿੱਤਰ ਫਰਾਂਸ ਭਾਜੀ ਬਲਵੀਰ ਸਿੰਘ ਜੀ ਬਿੱਲਾ, ਇੱਧਰ ਗਿੱਲਾਂ ਪਿੰਡ ਤੋਂ ਹੈਗੇ ਆ।
ਅੱਛਾ ਜੀ।
ਉਹਨਾਂ ਨੇ ਬਹੁਤ ਤੁਹਾਡੀਆਂ ਜਦੋਂ ਪਹਿਲਾਂ ਸੀਡੀਆਂ ਵਿਕਦੀਆਂ ਸੀਗੀਆਂ, DVD ਵਗੈਰਾ, ਉਹ ਤੁਹਾਡੇ ਬਹੁਤ ਫੈਨ ਆ। ਔਰ ਉਹਨਾਂ ਨੂੰ ਮੈਂ ਅੱਜ ਦੱਸ ਨਹੀਂ ਸਕਿਆ ਵੀ ਮੈਂ ਜਾਣਾ, ਨਹੀਂ ਤਾਂ ਉਹਨਾਂ ਨੇ ਪਤਾ ਨਹੀਂ ਕਿੰਨੇ ਕੁ ਸੁਨੇਹੇ ਕਹਿਣਾ ਸੀ ਵੀ ਤੁਹਾਨੂੰ ਪਹੁੰਚਾਏ ਜਾਣ। ਇੱਦਾਂ ਦੇ ਹੋਰ ਵੀ ਬਹੁਤ ਇੰਨੇ ਕੁ ਲੋਕ ਹੈਗੇ ਆ ਜਿਹੜੇ ਤੁਹਾਨੂੰ ਪਿਆਰ ਕਰਦੇ ਆ, ਜਿਹਨੇ ਹਾਲੇ ਤੱਕ ਮਿਲੇ ਵੀ ਨਹੀਂ। ਬਾਕੀ ਉਹਨਾਂ ਦੇ ਦਿਲ ਦੇ ਵਿੱਚ ਬਹੁਤ ਤੁਹਾਡੀ ਆਵਾਜ਼ ਦੇ ਉਹ ਦੀਵਾਨੇ ਹੈਗੇ ਆ, ਕੀਲੇ ਗਏ ਆ। ਉਹਨਾਂ ਵਾਸਤੇ ਤੁਸੀਂ ਜ਼ਰੂਰ ਦੋ ਲਫ਼ਜ਼ ਵਿਦੇਸ਼ਾਂ ਵਾਲਿਆਂ ਬਾਰੇ
ਬਸ ਜਿੰਨੇ ਵੀ ਜੀ NRI ਵੀਰ ਆ, ਸਾਰਿਆਂ ਦਾ ਮੈਂ ਹਮੇਸ਼ਾ ਹੀ ਸਤਿਕਾਰ ਕਰਦਾ ਹੁੰਦਾ ਤੇ ਉਹਨਾਂ ਲਈ ਦੁਆ ਵੀ ਕਰੀਦੀ ਹੈ, ਕਿਉਂਕਿ ਉਹ ਸਾਡੇ ਪੰਜਾਬ ਬਾਰੇ, ਸਾਡੀ ਪੰਜਾਬੀਅਤ ਬਾਰੇ, ਸਾਡੇ ਸੱਭਿਆਚਾਰ ਬਾਰੇ ਹਮੇਸ਼ਾ ਫਿਕਰਮੰਦ ਰਹਿੰਦੇ, ਫਿਕਰ ਕਰਦੇ ਆ। ਹਾਂਜੀ। ਤੇ ਹਮੇਸ਼ਾ ਜਿਹੜਾ ਚੰਗਾ ਗਾਣਾ ਹੁੰਦਾ, ਉਹਨੂੰ ਵੀ ਬੜਾ ਕਬੂਲਦੇ ਆ, ਉਹਨੂੰ ਵੀ ਬੜੀ ਮੁਹੱਬਤ ਪਿਆਰ ਦਿੰਦੇ ਆ। ਸੋ ਮਾਲਕ ਸਾਰਿਆਂ ਨੂੰ ਤਰੱਕੀਆਂ ਦੇਵੇ, ਕਾਮਯਾਬੀਆਂ ਦੇਵੇ, ਸਿਹਤਮੰਦ ਰਹਿਣ ਸਾਰੇ, ਕਿਉਂਕਿ ਆਪਣੇ ਪਰਿਵਾਰਾਂ ਨੂੰ, ਆਪਣੇ ਘਰਾਂ ਨੂੰ, ਆਪਣੇ ਵਤਨ ਨੂੰ ਛੱਡ ਕੇ ਬਾਹਰਲੇ ਮੁਲਕਾਂ ਦੇ ਵਿੱਚ ਵਸਣਾ ਕੋਈ ਸੌਖੀ ਗੱਲ ਨਹੀਂ। ਇਹ ਜ਼ੀਰੋ ਤੋਂ ਸ਼ੁਰੂ ਹੋਣਾ ਪੈਂਦਾ। ਸੋ ਮਾਲਕ ਇਹਨਾਂ ਤੇ ਸਦਾ ਹੀ ਇਹ ਕਿਰਪਾ ਕਰੇ, ਚੜ੍ਹਦੀ ਕਲਾ 'ਚ ਰਹਿਣ, ਇਹ ਸਾਡੀਆਂ ਦੁਆਵਾਂ। ਬਹੁਤ ਸ਼ੁਕਰੀਆ।
ਤੇ ਬਾਕੀ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਟਾਈਮ 'ਚ ਜਦੋਂ ਵੀ ਤੁਹਾਡਾ ਕੋਈ ਹਾਲੈਂਡ ਦਾ ਟੂਰ, ਕਿਉਂਕਿ ਉੱਥੇ ਕੁਝ ਪ੍ਰਮੋਟਰ ਹੈਗੇ ਆ, ਉਹ ਜਦੋਂ ਵੀ ਤੁਹਾਡਾ ਕੁਛ ਨਾ ਕੁਛ ਪ੍ਰੋਗਰਾਮ, ਮੇਰੇ ਕੰਨਾਂ 'ਚ ਪੈ ਰਹੀ ਆ ਆਵਾਜ਼ ਵੀ ਅਗਲੇ ਟਾਈਮ ਦੇ ਵਿੱਚ ਉਹ ਆਪ ਜੀ ਦੇ ਨਾਲ
ਜ਼ਰੂਰ, ਜਦੋਂ ਆਏ ਜੀ। ਉਹ ਮਾਲਕ ਸਬੱਬ ਬਣਾਉਂਦਾ, ਜਦੋਂ ਸਬੱਬ ਬਣਿਆ ਜੀ,
ਤੇ ਉਦੋਂ ਹੀ ਉਹ ਸਾਨੂੰ ਫਿਰ ਉੱਥੇ ਸੇਵਾ ਦਾ ਜ਼ਰੂਰ, ਤੁਹਾਡੇ ਫਿਰ ਹਾਲੈਂਡ ਤੁਸੀਂ ਆਓਗੇ ਤਾਂ ਸਾਡੇ ਵਾਸਤੇ ਚਾਅ ਚੜ੍ਹ ਜਾਏਗਾ। ਜ਼ਰੂਰ। ਅਸੀਂ ਸਦਾ ਸ਼ੁਭ ਇੱਛਾਵਾਂ ਸਾਡੀਆਂ ਤੁਹਾਡੇ ਨਾਲ ਹੈਗੀਆਂ ਔਰ ਅਸੀਂ ਇੰਤਜ਼ਾਰ ਕਰਾਂਗੇ ਤੁਹਾਡਾ ਅਗਲਾ ਉੱਥੇ ਪ੍ਰੋਗਰਾਮ ਹਾਲੈਂਡ ਹੋਏਗਾ ਤਾਂ ਅਸੀਂ ਬਹੁਤ ਖੁਸ਼ੀ ਮਹਿਸੂਸ ਕਰਾਂਗੇ ਕਿ ਅਸੀਂ ਤੁਹਾਨੂੰ ਉੱਥੇ ਹਾਲੈਂਡ ਦੇ ਵਿੱਚ ਦੇਖ ਕੇ ਜਿਹੜਾ ਸਤਿਕਾਰ ਸਾਡੇ ਦਿਲਾਂ 'ਚ ਆ, ਉਹ ਤੁਸੀਂ ਆਪ ਮਹਿਸੂਸ ਕਰੋਗੇ ਕਿ ਕਿੰਨਾ ਹੈ। ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ। ਸ਼ੁਕਰੀਆ। ਇਹ ਕਿਤਾਬਾਂ ਜ਼ਰੂਰ ਜਦੋਂ ਵੀ ਸਮਾਂ ਮਿਲਿਆ ਤੇ ਜ਼ਰੂਰ ਤੁਸੀਂ ਪੜ੍ਹਿਓ।
ਜ਼ਰੂਰ ਪੜ੍ਹਾਂਗਾ।
ਤੇ ਅੱਗੇ ਫਿਰ ਅਸੀਂ ਮੈਂ 300 ਗੀਤ ਵੀ ਲਿਖਿਆ ਹੈ।
ਭੇਜੋ ਜ਼ਰੂਰ।
ਤੇ ਅਸੀਂ ਤੁਹਾਨੂੰ ਗੀਤ ਵੀ ਦਿਆਂਗੇ, ਉਹਦੇ ਵਿੱਚ ਕੋਈ ਓਦਾਂ ਦਾ ਲਾਇਕ ਗੀਤ ਹੋਵੇ ਤਾਂ ਉਹ ਤੁਹਾਡੀ ਆਵਾਜ਼ ਵਿੱਚ ਜੇ ਪਰੋਇਆ ਜਾਏਗਾ।
ਜ਼ਰੂਰ ਜੀ।
ਤੇ ਉਹ ਅਮਰ ਹੋ ਜਾਏਗਾ। ਤੇ ਅਸੀਂ ਤੁਹਾਡੇ ਵਾਸਤੇ, ਪਿਤਾ ਜੀ ਵਾਸਤੇ, ਤੁਹਾਡੇ ਸਾਰੇ ਪਰਿਵਾਰ ਵਾਸਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਨਾਨਕ ਸਾਹਿਬ ਜੀ, ਕਿ ਤੁਹਾਨੂੰ ਸਦਾ ਹੀ ਬੁਲੰਦੀਆਂ ਤੋਂ ਬੁਲੰਦੀਆਂ ਤੋਂ ਹੋਰ ਉੱਪਰ ਲੈ ਜਾਵੇ।
Thank you, thank you ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।